ਪੰਜਾਬ ਦੇ ਕੁਝ ਜ਼ਿਲ੍ਹਿਆਂ ਤੇ ਹੋਰ ਰਾਜਾਂ ਦੇ ਵਿੱਚ ਪਿਛਲੇ ਦਿਨਾਂ ਵਿੱਚ ਹੀ ਕਰੋਨਾ ਦੇ ਕੇਸ ਕਾਫੀ ਵੱਧ ਰਹੇ ਹਨ। ਉੱਥੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪੋਜ਼ਿਟਿਵ ਕੇਸਾਂ ਵਿੱਚ ਕਾਫੀ ਵਾਧਾ ਹੋ ਰਿਹਾ, ਜਿਸ ਨੂੰ ਦੇਖਦੇ ਹੋਏ ਸਿਹਤ ਵਿਭਾਗ ਦੇ ਵੱਲੋਂ ਪੂਰੀ ਤਿਆਰੀ ਕੀਤੀ ਗਈ, ਜਿਸ ਨੂੰ ਦੇਖਦੇ ਹੋਏ ਗੜ੍ਹਸ਼ੰਕਰ ਦੇ ਏਰੀਏ ਵਿੱਚ ਪਿੰਡ ਧਮਾਈ ਅਤੇ ਇਲਾਵਲਪੁਰ ਵਿੱਚ ਦੋ ਮਾਈਕਰੋ ਕੰਟੇਨਮੈਂਟ ਜ਼ੋਨ ਵੀ ਬਣਾਏ ਗਏ ਹਨ। ਇਸ ਮੌਕੇ ਸਿਵਲ ਸਰਜਨ ਡਾਕਟਰ ਰਣਜੀਤ ਸਿੰਘ ਘੜੋਤਾ ਨੇ ਦੱਸਿਆ ਕਿ ਫਲੂ ਵਰਗੇ ਸ਼ੱਕੀ ਲੱਛਣ ਵਾਲੇ ਦੋ ਹਜ਼ਾਰ ਛੇ ਸੌ ਅੱਸੀ ਨਵੇਂ ਸੈਂਪਲ ਲੈਣ ਦੇ ਨਾਲ ਅਤੇ ਸੋਲਾਂ ਸੌ ਛੱਤੀ ਸੈਂਪਲਾਂ ਦੀ ਰਿਪੋਰਟ ਪ੍ਰਾਪਤ ਹੋਣ ਦੇ ਨਾਲ ਕੋਵਿਡ ਦੇ ਪੈਂਤੀ ਨਵੇਂ ਕੇਸ ਪੋਜ਼ਿਟਿਵ ਆਏ ਹਨ। ਕੇਸ ਆਉਣ ਨਾਲ ਕੁੱਲ ਪੋਜ਼ਿਟਿਵ ਮਰੀਜ਼ਾਂ ਦੀ ਗਿਣਤੀ ਅੱਠ ਹਜ਼ਾਰ ਚਾਰ ਸੌ ਛੱਤੀ ਹੋ ਗਈ ਹੈ। ਜ਼ਿਲ੍ਹਾ ਵਿੱਚ ਕੋਵਿਡ ਉੱਨੀ ਦੇ ਅੱਜ ਤੱਕ ਲਿਆਏ ਗਏ ਕੁੱਲ ਸੈਂਪਲਾਂ ਦੀ ਗਿਣਤੀ ਤਿੰਨ ਲੱਖ ਤਿੰਨ ਹਜ਼ਾਰ ਇੱਕ ਸੌ ਉਨਤਾਲੀ ਹੈ ਤੇ ਲੈਬ ਤੋਂ ਪ੍ਰਾਪਤ ਰਿਪੋਰਟਾਂ ਅਨੁਸਾਰ ਦੋ ਲੱਖ ਬਾਨਵੇਂ ਹਜ਼ਾਰ ਇੱਕ ਸੌ ਇਕਿਆਸੀ ਸੈਂਪਲ ਨੈਗੇਟਿਵ ਹਨ, ਜਦਕਿ ਚਾਰ ਹਜ਼ਾਰ ਦੋ ਸੌ ਸਤਾਈ ਸੈਂਪਲਾਂ ਦੀ ਰਿਪੋਰਟ ਦਾ ਇੰਤਜ਼ਾਰ ਹੈ। ਇੱਕ ਸੌ ਸਤਾਸੀ ਸੈਂਪਲ ਇਨਵੈਲਿਡ ਹਨ ਅਤੇ ਹੁਣ ਤੱਕ ਮੌਤਾਂ ਦੀ ਗਿਣਤੀ ਤਿੰਨ ਸੌ ਪੈਂਹਠ ਹੈ। ਐਕਟਿਵ ਕੇਸਾਂ ਦੀ ਗਿਣਤੀ ਦੋ ਸੌ ਚੁਰੰਜਾ ਹੈ, ਜਦਕਿ ਠੀਕ ਹੋ ਕੇ ਘਰ ਆਏ ਮਰੀਜ਼ਾਂ ਦੀ ਗਿਣਤੀ ਸੱਤ ਹਜ਼ਾਰ ਨੌ ਸੌ ਉਨਾਹਠ ਹੈ।
ਕਿ ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਅਤੇ ਹੋਰ ਵੀ ਛੇ ਸੱਤ ਸਟੇਟਸ ਜਿਹੜੀਆਂ ਨੇ ਭਾਰਤ ਦੀਆਂ, ਉਹਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਇੱਕਦਮ case Covid nineteen positive case ਵਧਣੇ ਸ਼ੁਰੂ ਹੋ ਗਏ ਨੇ। ਸੋ ਮੇਰੀ ਸਮੂਹ ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ ਹੈ ਕਿ ਕੋਵਿਡ ਨਾਈਨਟੀਨ ਬਿਹੇਵੀਅਰ, ਜਿਸ ਦਾ ਮਤਲਬ ਕੀ ਹੁੰਦਾ ਹੈ ਕਿ ਅਸੀਂ ਪਬਲਿਕ ਜਗ੍ਹਾ 'ਤੇ ਘੱਟ ਤੋਂ ਘੱਟ ਜਾਈਏ, ਮਾਸਕ ਪਹਿਨ ਕੇ ਰੱਖੀਏ, ਇੱਕ ਦੂਜੇ ਤੋਂ ਸੋਸ਼ਲ ਡਿਸਟੈਂਸ ਘੱਟ ਤੋਂ ਘੱਟ ਦੋ ਗਜ ਛੇ ਫੁੱਟ 'ਤੇ ਰੱਖੀਏ, ਵਾਰ-ਵਾਰ ਸਾਬਣ ਪਾਣੀ ਨਾਲ ਹੱਥ ਧੋਈਏ ਅਤੇ ਜੇ ਸਾਬਣ ਪਾਣੀ ਕਿਤੇ ਉਪਲਬਧ ਨਾ ਹੋਵੇ, ਕਿਤੇ ਅਸੀਂ ਦੂਰ ਪਰ ਜਾਣਾ ਹੋਵੇ ਤਾਂ ਹੈਂਡ ਸੈਨੀਟਾਈਜ਼ਰ ਦੀ ਵਰਤੋਂ ਕਰੀਏ। ਘੱਟ ਤੋਂ ਘੱਟ ਗੈਦਰਿੰਗਸ, ਵਿਆਹ ਸ਼ਾਦੀਆਂ ਜਾਂ ਹੋਰ ਪਬਲਿਕ ਸਮਾਰੋਹਾਂ 'ਚ ਕਰਨ ਦੀ ਕੋਸ਼ਿਸ਼ ਕਰੀਏ ਔਰ ਇਸ ਦੇ ਨਾਲ ਹੀ ਵੱਧ ਤੋਂ ਵੱਧ ਸੈਂਪਲਿੰਗ ਕਰਵਾਈਏ ਤਾਂ ਜੋ ਸਾਨੂੰ ਹੋਰ ਵੀ ਜਿਹੜੇ ਪੋਜ਼ੀਟਿਵ ਕੇਸ ਸਾਡੇ ਆਲੇ ਦੁਆਲੇ, ਸਾਡੇ ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਦੇ ਵਿੱਚ ਜਾਂ ਸਾਡੇ ਤਹਿਸੀਲਾਂ ਦੇ ਵਿੱਚ ਜਾਂ ਸਾਡੇ ਪੰਚਾਇਤੀ ਰਾਜ ਇੰਸਟੀਟਿਊਸ਼ਨਸ ਦੇ ਵਿੱਚ ਜਿੱਥੇ ਵੀ ਲੋਕ ਇਕੱਠੇ ਹੁੰਦੇ ਹਨ ਤਾਂ ਉੱਥੇ ਵੱਧ ਤੋਂ ਵੱਧ ਸੈਂਪਲਿੰਗ ਕਰੀਏ ਤਾਂ ਕਿ ਪੋਜ਼ੀਟਿਵ ਕੇਸਾਂ ਦਾ ਪਤਾ ਲੱਗ ਸਕੇ, ਉਹਨਾਂ ਨੂੰ ਸਮੇਂ ਸਿਰ ਆਈਸੋਲੇਟ ਕੀਤਾ ਜਾ ਸਕੇ, ਉਹਨਾਂ ਦਾ ਸਹੀ ਤਰ੍ਹਾਂ ਨਾਲ ਟਰੀਟਮੈਂਟ ਕੀਤਾ ਜਾ ਸਕੇ ਅਤੇ ਮੌਤ ਦੇ ਮੂੰਹ 'ਚ ਜਾਣ ਤੋਂ ਬਚਾਇਆ ਜਾ ਸਕੇ। ਅਸੀਂ ਸਿਹਤ ਮਹਿਕਮੇ ਨੇ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਇੱਕਦਮ ਬਹੁਤ ਤੇਜ਼ੀ ਲਿਆਂਦੀ ਹੈ। ਅਸੀਂ ਕਰੀਬ ਹਜ਼ਾਰ ਗਿਆਰਾਂ ਸੌ ਸੈਂਪਲ ਕਰ ਰਹੇ ਸੀ, ਪਰ ਪਿਛਲੇ ਦੋ ਤਿੰਨ ਦਿਨ ਤੋਂ ਅਸੀਂ ਜਿਹੜਾ ਸੈਂਪਲ ਹੈ ਉਹ ਕਰੀਬ ਦੋ ਢਾਈ ਹਜ਼ਾਰ ਕਰ ਦਿੱਤਾ ਹੈ ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਾਰੇ ਐਸ ਐਮ ਓ ਅਤੇ ਸਾਰੀਆਂ ਟੀਮਾਂ ਬਹੁਤ ਸਖਤ ਮਿਹਨਤ ਕਰ ਰਹੇ ਹਨ। ਦੋ ਹਜ਼ਾਰ ਛੇ ਸੌ ਅੱਸੀ ਟੋਟਲ ਸੈਂਪਲਿੰਗ ਅਸੀਂ ਕੀਤੀ ਹੈ, ਪਰ ਨਾਲ ਦੀ ਨਾਲ ਹੀ ਜੋ ਸਾਨੂੰ ਰਿਜ਼ਲਟ ਰਿਸੀਵ ਹੋਏ ਹਨ ਉਹਨਾਂ ਦੇ ਵਿੱਚ ਸੋਲਾਂ ਸੌ ਛੱਤੀ ਰਿਜ਼ਲਟ ਦੇ ਵਿੱਚੋਂ ਸਾਡੇ ਪੈਂਤੀ ਕੇਸ ਜੋ ਹਨ ਉਹ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਪੋਜ਼ੀਟਿਵ ਆਏ ਹਨ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਅਪੀਲ ਕਰਦਾ ਹੋਇਆ ਕਿ ਕੋਵਿਡ ਐਪਰੋਪਰੀਏਟ ਬਿਹੇਵੀਅਰ ਨੂੰ ਪੂਰੀ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਵਿੱਚ ਅਪਣਾਓ।
ਸਮੇਂ ਸਿਰ ਸੈਂਪਲਿੰਗ ਕਰਾਓ ਔਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਜਿਹੜੇ ਵੀ ਵਰਗ ਨੂੰ ਵੈਕਸੀਨੇਸ਼ਨ ਦੇ ਬਾਰੇ ਸਰਕਾਰ ਵੱਲੋਂ ਮੈਸੇਜ ਪ੍ਰਾਪਤ ਹੁੰਦਾ ਹੈ ਜਾਂ ਸਿਹਤ ਮਹਿਕਮੇ ਵੱਲੋਂ ਕਿਹਾ ਜਾਂਦਾ ਹੈ, ਉਹ ਕਿਰਪਾ ਕਰਕੇ ਵੈਕਸੀਨੇਸ਼ਨ ਕਰਾਓ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.